ਲਾਈਵ ਨਹੀਂ ਚਲਾਇਆ।
ਥੋੜਾ ਥੋੜਾ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਹੋ, ਕਿਉਂਕਿ ਆਹ ਸਾਹਮਣੇ ਕਹਿੰਦੇ।
ਹਾਂਜੀ, ਹੱਥਾਂ ਦੀਆਂ ਤਲੀਆਂ ਦੇ ਉੱਪਰ ਦੀ ਮੋਟਰਸਾਈਕਲ ਲੰਘਾਇਆ ਜਾ ਰਿਹਾ ਹੈ, ਹੱਥਾਂ ਦੇ ਉੱਪਰ ਦੀ, ਹੱਥਾਂ ਦੇ ਉੱਪਰ ਦੀ ਮੋਟਰਸਾਈਕਲ ਜੀ। ਸਾਈਡ ਤੇ ਹੋ ਜਾਓ ਜੀ ਇੱਥੋਂ।
ਹਾਂਜੀ, ਹਾਂਜੀ। ਲੈ ਵੀ ਸੰਗਤ ਜੀ, ਇਕੱਠ ਕਾਫੀ ਹੋ ਗਿਆ। ਆ ਜਿਹੜਾ ਆਹ ਜੌਹਰ ਆ ਨਾ, ਇਹ ਉਦਾਂ ਹੀ ਨਹੀਂ ਦੁਖਦਾ। ਜੇ ਸਾਡੇ ਪੈਰ ਦੇ ਉੱਤੋਂ ਦੀ ਮਾੜੀ ਜਿਹੀ ਗੱਡੀ ਦਾ ਟਾਇਰ ਹੀ ਲੰਘ ਜੇ ਨਾ, ਮੈਂ ਕਹਿੰਦਾ ਪਤਾ ਨਹੀਂ ਆਪਾਂ ਐਕਸਰੇ ਕਰਾਉਣ ਭੱਜ ਜਾਂਦੇ ਆ। ਪਰ ਇਹ ਸਿੰਘਾਂ ਦੀਆਂ ਮਿਹਨਤਾਂ ਤੁਸੀਂ ਦੇਖ ਕੇ ਆਹ ਸੁਸਤ ਜਿਹੇ ਹੋ ਕੇ ਨਜ਼ਾਰਾ ਨਹੀਂ ਆਉਂਦਾ ਸਾਨੂੰ। ਜੈਕਾਰਾ ਬੁਲਾ ਦਿਓ, ਆਹ ਹੱਥਾਂ ਦੇ ਉੱਤੋਂ ਦੀ ਤੁਹਾਡੇ ਲਾਈਵ ਮੋਟਰਸਾਈਕਲ ਕੱਢ ਕੇ ਦਿਖਾਊਗਾ। ਇੱਕ ਵਾਰੀ ਐਂ ਜਾਊ, ਇੱਕ ਗੇੜੀ ਲਾਊ, ਚੱਲ ਬਾਹਲਾ ਨਹੀਂ ਧੱਕਾ ਕਰਦੇ, ਠੰਡ ਬਹੁਤ ਹੈ, ਪਰ ਜੈਕਾਰਾ ਬੁਲਾ ਕੇ ਇਹਨਾਂ ਦਾ ਹੌਸਲਾ ਵਧਾ ਦਿਓ। ਲੈ ਵੀ ਸੰਗਤ ਜੀ, ਜੈਕਾਰਾ ਬੁਲਾ ਦਿਓ। ਬੋਲੇ ਸੋ ਨਿਹਾਲ। ਇੱਕ ਹੋਰ, ਇੱਕ ਹੋਰ। ਬੋਲੇ ਸੋ ਨਿਹਾਲ। ਇੱਕ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਇੰਤਜ਼ਾਮ ਕਰਕੇ। ਬੋਲੇ ਸੋ ਨਿਹਾਲ। ਲੈ ਵੀ ਹੁਣ ਲਓ ਨਜ਼ਾਰਾ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇ ਜੈਕਾਰੇ ਜਾਵੇ, ਨਿਹਾਲ ਜਾਵੇ। ਅਕਾਲ ਪੁਰਖ ਪਰਮੇਸ਼ਰ ਗੁਰੂ ਦੀ ਲਾਡਲੀ।